ਸੰਯੁਕਤ ਕਿਸਾਨ ਮੋਰਚੇ ਵੱਲੋ ਮਮਦੋਟ ਦੇ ਬਿਜਲੀ ਘਰ ਦਫ਼ਤਰ ਸਾਹਮਣੇ ਲਗਾਇਆ ਗਿਆ ਧਰਨਾ। ਬਿਜਲੀ ਘਰ ਦੇ ਦਫ਼ਤਰ ਸਾਹਮਣੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨਾ ਦਿੱਤਾ ਗਿਆ। ਇਸ ਦੌਰਾਨ ਪੰਜਾਬ ਅਤੇ ਸੈਂਟਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਦੀਆਂ ਕਾਪੀਆਂ ਵੀ ਸਾੜੀਆਂ ਗਈਆਂ। ਇਸ ਧਰਨੇ ਦੌਰਾਨ ਸੰਯੁਕਤ ਕਿਸਾਨ ਮੋਰਚੇ ਦੇ ਵੱਖ-ਵੱਖ ਆਗੂਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸੰਯੁਕਤ ਕਿਸਾਨ ਮੋਰਚੇ ਤੇ ਦਿੱਲੀ ਮੋਰਚੇ ਉਪਰੰਤ ਹੋਏ ਸਮਝੌਤੇ ਅਨੁਸਾਰ ਬਿਜਲੀ ਬਿੱਲ ਬਾਰੇ ਸਲਾਹ ਕਰਨ ਦੀ ਗੱਲ ਕੀਤੀ ਸੀ, ਪਰੰਤੂ ਬਿਜਲੀ ਬਿੱਲ ਲਿਆਉਣ ਲਈ ਮੋਰਚੇ ਨਾਲ ਕੋਈ ਸਲਾਹ ਨਹੀਂ ਕੀਤੀ ਗਈ। ਬਿਜਲੀ ਸੂਬਿਆਂ ਦਾ ਵਿਸ਼ਾ ਹੈ, ਪਰ ਰਾਜਾਂ ਨਾਲ ਵੀ ਬਿੱਲ ਸੰਬੰਧੀ ਕੋਈ ਮਸ਼ਵਰਾ ਨਹੀਂ ਕੀਤਾ ਗਿਆ। ਤਾਨਾਸ਼ਾਹੀ ਤਰੀਕੇ ਨਾਲ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਲਿਆਂਦਾ ਜਾ ਰਿਹਾ ਹੈ, ਜਿਸ ਨਾਲ ਬਿਜਲੀ ਵੰਡ ਵਿੱਚ ਪ੍ਰਾਈਵੇਟ ਸੈਕਟਰ ਦੇ ਕੇ ਨਿੱਜੀਕਰਨ ਕੀਤਾ ਜਾ ਰਿਹਾ ਹੈ। ਬਿਜਲੀ ਵੰਡ ਨੂੰ ਨਿੱਜੀ ਹੱਥਾਂ 'ਚ ਦਿੱਤਾ ਜਾ ਰਿਹਾ ਹੈ, ਜੋ ਕਿਸਾਨ, ਮੁਲਾਜ਼ਮ ਅਤੇ ਮਜ਼ਦੂਰ ਵਿਰੋਧੀ ਹੈ। ਇਹ ਬਿੱਲ ਲੋਕ ਵਿਰੋਧੀ ਹੈ, ਇਸ ਦਾ ਵਿਰੋਧ ਲੋਕਾਂ ਦੇ ਹਰ ਵਰਗਾਂ ਵੱਲੋਂ ਕੀਤਾ ਜਾਵੇਗਾ। ਇਸ ਨਾਲ ਕਿਸਾਨਾਂ ਦੀ ਮੋਟਰ ਲਈ ਮੁਫਤ ਬਿਜਲੀ ਖਤਰੇ ਵਿੱਚ ਹੋਵੇਗੀ ਅਤੇ ਕਮਜ਼ੋਰ ਵਰਗਾਂ ਨੂੰ ਪ੍ਰਾਈਵੇਟ ਸੈਕਟਰ ਮੁਫਤ ਬਿਜਲੀ ਨਹੀਂ ਦੇਵੇਗਾ। ਬਿਜਲੀ ਬੋਰਡ ਦੀਆਂ ਜ਼ਮੀਨਾਂ ਨੂੰ ਸਰਕਾਰ ਵੇਚਣਾ ਚਾਹੁੰਦੀ ਹੈ, ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ, ਇਸ ਦਾ ਵੀ ਵਿਰੋਧ ਕੀਤਾ ਜਾਵੇਗਾ। ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਇੱਥੇ ਧਰਨਾ ਲਾਇਆ ਹੈ, ਕਿਸ ਗੱਲ ਨੂੰ ਲੈ ਕੇ ਲਾਇਆ ਹੈ ਤੇ ਕੀ ਮੰਗ ਹੈਗੀ?
ਵੇਖੋ ਜੀ, ਸੈਂਟਰ ਸਰਕਾਰ ਹੈ ਜਿਹੜੀ, ਇਹ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਸਤੇ ਬਥੇ ਬੜੇ ਹੀ ਹੱਥ ਕੰਡੇ ਜਿਹੜੇ ਵਰਤ ਰਹੀ ਆ। ਪਹਿਲਾਂ ਤਿੰਨ ਕਾਨੂੰਨ ਲਿਆਂਦੇ, ਉਸ ਤੋਂ ਬਾਅਦ ਦੇ ਵਿੱਚ ਲੈਂਡ ਪੂਲ ਪਾਲਿਸੀ ਲਿਆਂਦੀ, ਤਾਂ ਇਹ ਜਿਹੜੇ ਅਸੀਂ ਸਾਰੇ ਆਪਣੇ ਏਕੇ ਦੇ ਨਾਲ ਇਹਨਾਂ ਨੂੰ ਵਾਪਸ ਕੀਤਾ, ਤਾਂ ਸਰਕਾਰ ਨੂੰ ਜਿਹੜਾ ਹੈ ਉਹ ਵਾਪਸ ਲੈਣੇ ਪਏ ਨੇ ਤੇ ਗਲਤੀਆਂ ਮੰਨਣੀਆਂ ਪਈਆਂ ਨੇ। ਹੁਣ ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਹੱਥਕੰਡਾ ਜਿਹੜਾ ਇਹ ਸਾਡੇ ਤੇ ਵਰਤ ਰਹੀ ਹੈ ਕਿ ਜਿਹੜਾ ਵੀਹ ਸੌ ਵੀਹ ਦੇ ਵਿੱਚ ਅਸੀਂ ਬਿਜਲੀ ਬਿੱਲ 'ਚ ਕਿਹਾ ਸੀ ਵੀ ਅਸੀਂ ਇਹ ਰੱਦ ਕਰਾਉਣਾ ਹੈ, ਤਾਂ ਸੈਂਟਰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਇਹ ਕਿਸਾਨਾਂ ਦੇ ਜਥੇਬੰਦੀਆਂ ਦੇ ਨਾਲ ਸਲਾਹ ਕਰਕੇ ਅਸੀਂ ਇਹਨੂੰ ਸੈਸ਼ਨ ਦੇ ਵਿੱਚ ਲਿਆਵਾਂਗੇ, ਨਹੀਂ ਤਾਂ ਨਹੀਂ ਲਿਆਵਾਂਗੇ। ਪਰ ਉਸ ਵਾਅਦੇ ਤੋਂ ਮੁੱਕਰਦੀ ਹੋਈ ਇਹ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਫੇਰ ਇਸ ਬਿੱਲ ਨੂੰ ਲਿਆਉਣ ਦੀ ਤਿਆਰੀ ਦੇ ਵਿੱਚ ਨੇ। ਅਸੀਂ ਉਹਦਾ ਵਿਰੋਧ ਕਰਦੇ ਹਾਂ ਕਿ ਇਹਦਾ ਨਾਂ ਦਿੱਤਾ ਗਿਆ ਸੋਧ ਬਿੱਲ ਵੀਹ ਸੌ ਪੱਚੀ। ਇਹ ਉਹੀ ਹੈ ਕਿ ਸਾਡੀਆਂ ਜ਼ਮੀਨਾਂ ਤੋਂ ਸਾਨੂੰ ਵਿਹਲਾ ਕਰਨਾ ਹੈ, ਸਾਡੀ ਜਿਹੜੀ ਹੈ ਸਬਸਿਡੀ ਮਿਲਦੀ ਹੈ ਬਿਜਲੀ ਵਾਲੀ, ਉਹ ਸਾਰੀ ਖਤਮ ਕਰਨੀ ਹੈ, ਜਿਹੜੇ ਖੇਤਾਂ ਦੀਆਂ ਮੋਟਰਾਂ ਨੇ ਉਹਨਾਂ ਦਾ ਜਿਹੜਾ ਮੁਫਤ ਦੀ ਸਾਨੂੰ ਬਿਜਲੀ ਮਿਲਦੀ ਉਹਨੂੰ ਖਤਮ ਕਰਨਾ ਹੈ, ਤਿੰਨ ਸੌ ਯੂਨਿਟ ਜਿਹੜੀ ਸਬਸਿਡੀ ਪੰਜਾਬ ਸਰਕਾਰ ਸਾਨੂੰ ਦਿੰਦੀ ਉਹਨੂੰ ਖਤਮ ਕਰਨਾ ਹੈ, ਤੇ ਟੋਟਲ ਹੀ ਜਿਹੜਾ ਜਿਸ ਤਰ੍ਹਾਂ ਪਹਿਲਾਂ ਸਾਡੇ ਸਾਰੇ ਜਿਹੜੇ ਪਬਲਿਕ ਅਦਾਰੇ ਨੇ ਉਹਨਾਂ ਨੂੰ ਪ੍ਰਾਈਵੇਟ ਕਰ ਦਿੱਤਾ ਗਿਆ, ਜਿਵੇਂ ਸਾਡੇ ਸਕੂਲ ਸੀ, ਸਾਡੇ ਹਸਪਤਾਲ ਸੀ, ਸਾਡੀ ਟਰਾਂਸਪੋਰਟ ਸੀ, ਰੇਲਾਂ ਨੇ, ਏਅਰਪੋਰਟ ਨੇ, ਸਾਰਾ ਕੁਝ ਉਹਨਾਂ ਨੇ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚ ਦਿੱਤਾ ਗਿਆ। ਤਾਂ ਹੁਣ ਇਹ ਬਿਜਲੀ ਬੋਰਡ ਜਿਹੜਾ ਹੈ, ਸਾਡੀ ਕਾਰਪੋਰੇਸ਼ਨ ਹੈ, ਇਹਨੂੰ ਵੀ ਇਹ ਸਰਕਾਰ ਜਿਹੜੀ ਹੈ ਪ੍ਰਾਈਵੇਟ ਹੱਥਾਂ 'ਚ ਵੇਚਣ ਜਾ ਰਹੀ ਆ, ਜਿਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਇੱਥੋਂ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਵਾਲੇ ਤੁਹਾਡੇ ਦੋ ਹੱਲੇ ਵਾਪਸ ਕਰਾਏ ਨੇ, ਉਹਨਾਂ ਨੂੰ ਪਛਾੜਿਆ, ਉਸੇ ਤਰ੍ਹਾਂ ਤੋਂ ਤੁਹਾਡਾ ਜਿਹੜਾ ਸੋਧ ਬਿੱਲ ਵੀਹ ਸੌ ਪੱਚੀ ਹੈ ਇਹਨੂੰ ਵੀ ਅਸੀਂ ਵਾਪਸ ਕਰਾਵਾਂਗੇ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਆ ਕਿ ਇਹ ਜਿਹੜੇ ਡੂਮਣੇ ਦੀ ਛੱਤੇ ਨੇ, ਇਹਨਾਂ ਨੂੰ ਨਾ ਛੇੜੇ। ਅਗਰ ਇਹ ਛੇੜਦੀ ਆ ਤੇ ਇਹਨਾਂ ਨੂੰ ਆਪਣਾ ਮੂੰਹ ਸਜਾਉਣਾ ਪਏਗਾ ਤੇ ਫਿਰ ਇਹਨਾਂ ਨੂੰ ਬਿੱਲ ਵਾਪਸ ਲੈਣੇ ਪੈਣਗੇ ਤੇ ਮਾਫੀਆਂ ਵੀ ਮੰਗਣ ਪੈਣਗੀਆਂ।
ਠੀਕ ਹੈ। ਹਾਂਜੀ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਧਰਨਾ ਬੈਠੇ ਹਾਂ, ਤਿੰਨ ਘੰਟੇ ਜਿਹੜਾ ਅੱਜ ਬੈਠੇ ਹਾਂ। ਅੱਜ ਇਹੋ ਹੀ ਹੈ ਜਿਹੜਾ ਵੀਹ ਸੌ ਪੱਚੀ ਦਾ ਜਿਹੜਾ ਇਹ ਬਿੱਲ ਸਾਡੇ ਤੇ ਫਿਰ ਥੋਪਣ ਲੱਗੇ ਨੇ। ਜਿਵੇਂ ਪ੍ਰਧਾਨ ਜੀ ਦੱਸਿਆ ਵੀ ਵੱਖੋ ਵੱਖ ਜਿਹੜੇ ਪਹਿਲੋਂ ਕਾਨੂੰਨਾਂ ਤੇ ਪਾਲਿਸੀ ਇੱਕੋ ਹੀ ਚੱਲੀ ਜਾਂਦੀ ਹੈ, ਕਦੀ ਕਾਨੂੰਨਾਂ ਦੇ, ਕਦੀ ਚੰਡੀਗੜ੍ਹ ਯੂਨੀਵਰਸਿਟੀ ਕਰਤਾ। ਪਰ ਬਾਕੀ ਗੱਲ ਇਹ ਵੀ ਜਿਹੜੀ ਸਾਡੀ ਏਕਾ, ਏਕੇ ਵਿੱਚ ਅਸੀਂ ਹਰੇਕ ਥਾਂ ਤੇ ਕਾਮਯਾਬ ਹੋਏ ਹਾਂ। ਇਸੇ ਤਰ੍ਹਾਂ ਜਿਵੇਂ ਕੋਈ ਮਰਜ਼ੀ ਕਾਨੂੰਨ ਲਈ ਆਉਣ, ਕੋਈ ਬਿੱਲ ਲੈਣ, ਕੁਛ ਲੈਣ, ਅਸੀਂ ਉਹਦਾ ਵਿਰੋਧ ਕਰਾਂਗੇ ਤੇ ਅਸੀਂ ਅੱਜ ਵੀ ਜਿੱਤੇ ਹਾਂ ਤੇ ਕੱਲ੍ਹ ਵੀ ਜਿੱਤੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਵੀਹ ਸੌ ਪੱਚੀ ਬਿੱਲ ਲੈ ਕੇ ਆ ਰਹੇ ਨੇ, ਇਹ ਬਹੁਤ ਵੱਡਾ ਘਾਤਕ ਹੈ ਕਿਸਾਨਾਂ ਵਾਸਤੇ ਤੇ ਘਰਾਂ ਵਾਸਤੇ। ਇਹ ਜਿਹੜਾ ਮਹਿਕਮਾ ਹੈ, ਅਸਲ ਤਾਂ ਇਹਨਾਂ ਦੀ ਗੱਲ ਇਹ ਆ ਵੀ ਇਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਈਏ ਤੇ ਇਹ ਉਹ ਪ੍ਰਾਈਵੇਟ ਜਿਹੜੇ ਘਰਾਣਿਆਂ ਦੇ ਕੋਲ ਚਲਾ ਜਾਏਗਾ ਇਹ ਮਹਿਕਮਾ, ਉਹ ਆਪਦੀ ਮਰਜ਼ੀ ਦਾ ਸਾਨੂੰ ਬਿੱਲ ਲਾਉਣਗੇ ਤੇ ਸਾਥੋਂ ਬਿੱਲ ਜਿਹੜੇ ਨੇ ਉਹ ਦਿੱਤੇ ਨਹੀਂ ਜਾਣੇ।
ਇਹ ਜਿਹੜਾ ਅੱਜ ਵਿਰੋਧ ਸੀਗਾ, ਚਿੱਪ ਵਾਲੇ ਮੀਟਰਾਂ ਨੂੰ ਵੀ ਲੈ ਕੇ ਸੀਗਾ?
ਹਾਂ, ਵਿੱਚ ਚਿੱਪ ਵਾਲੇ ਮੀਟਰ ਜਿਹੜੇ ਨੇ ਉਹ ਤਾਂ ਬਹੁਤ ਹੀ ਘਾਤਕ ਨੇ, ਉਹ ਸਾਰੇ ਇਹਨਾਂ ਨੂੰ ਪਟਾ ਪੱਟ ਕੇ ਤੇ ਵਾਪਸ ਲੈਣੇ ਚਾਹੀਦੇ।
ਅੱਜ ਕੋਈ ਬਿੱਲ ਦੀਆਂ ਕਾਪੀਆਂ ਵੀ ਸਾੜੀਆਂ ਨੇ?
ਸਾੜੀਆਂ ਨੇ, ਬਿਲਕੁਲ ਸਾੜੀਆਂ।
ਇਹ ਜਿਹੜਾ ਵਿਰੋਧ ਕਿੰਨੀ ਦੇਰ ਤੱਕ ਜਾਰੀ ਰਹੂ?
ਇਹ ਵਿਰੋਧ ਵਿਰੋਧ ਤਾਂ ਇੰਨਾ ਹੈ ਵੀ ਅਸੀਂ ਇਹਨੂੰ ਹੋਰ ਤਿੱਖਾ ਕਰਾਂਗੇ।
ਠੀਕ ਹੈ।
ਅੱਜ ਤਾਂ ਇਹਨਾਂ ਨੂੰ ਸਿਰਫ ਵਿਖਾਇਆ ਵੀ ਅਸੀਂ ਜਾਗਦੇ ਹਾਂ, ਸੁੱਤੇ ਪਏ ਨਹੀਂ।
ਠੀਕ ਹੈ।
ਹਾਂ।
ਹਾਂਜੀ ਹਾਂਜੀ
ਅੱਜ ਅਸੀਂ ਕਿਸਾਨ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਇਕੱਠੇ ਹੋਏ ਹਾਂ, ਜਿੰਨੇ ਕਿਸਾਨ ਜਥੇਬੰਦੀਆਂ ਤੇ ਸਾਰੇ ਮੇਰੇ ਵੀਰ ਦੁਕਾਨਦਾਰ ਕੋਈ ਵੀ ਜਿਹੜੇ ਨੇ ਸਾਰੇ, ਕਿਉਂ ਵੀਹ ਸੌ ਪੱਚੀ ਦਾ ਜਿਹੜਾ ਬਿੱਲ ਇਹਨਾਂ ਨੇ ਮੰਨ ਕੇ ਸਰਕਾਰ ਨੇ ਵੀ ਅਸੀਂ ਪਾਸ ਨਹੀਂ ਕਰਾਂਗੇ, ਉਸ ਨੂੰ ਚਾਲੂ ਕਰਨ ਲੱਗੇ ਨੇ। ਕਿਉਂ ਸਰਕਾਰ ਦੀਆਂ ਨੀਤੀਆਂ ਮਾੜੀਆਂ ਨੇ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੋਨਾਂ ਰਲ ਕੇ ਕਰਨ ਲੱਗੇ ਨੇ। ਇਹਨਾਂ ਦੀਆਂ ਨੀਤੀਆਂ ਜਿਹੜੀਆਂ ਨੇ ਉਹ ਕਿਸੇ ਦਾ ਤੁਸੀਂ ਲੈ ਵੇਖੋ ਵੀ ਇਹਨਾਂ ਨੇ ਏਅਰਪੋਰਟ ਵੀ ਸਾਰੇ ਏਅਰਪੋਰਟ ਵੀ ਕਿਰਾਏ ਤੇ ਇਹਨਾਂ ਠੇਕੇ ਤੇ ਕਰਤੇ, ਰੇਲਾਂ ਵੀ ਠੇਕੇ ਤੇ ਕਰਤੀਆਂ ਤੇ ਜਿਹੜੇ ਆਪਣੇ ਜ਼ਮੀਨਾਂ ਨੇ ਉਹ ਵੀ ਹੜੱਪਣ ਨੂੰ ਕਰ ਤਿਆਰ ਹੋ ਗਏ ਨੇ। ਇਹ ਸਾਰੇ ਕੰਮ ਜਿਹੜੇ ਨੇ ਇਹ ਸਰਕਾਰ ਆਪਦੇ ਹੱਥਾਂ 'ਚ ਲਿਆਉਣਾ ਚਾਹੁੰਦੀ ਏ ਤੇ ਇਸ ਵਾਸਤੇ ਅਸੀਂ ਨਹੀਂ ਹੋਣ ਦਿਆਂਗੇ। ਸਾਨੂੰ ਜੋ ਵੀ ਸੰਘਰਸ਼ ਕਰਨਾ ਪਿਆ ਇਹ ਤੋਂ ਤਿੱਖਾ ਕਰਾਂਗੇ। ਅੱਜ ਕਾਪੀਆਂ ਵੀ ਸਾੜੀਆਂ ਨੇ ਤੇ ਅਸੀਂ ਇਹਨੂੰ ਤਿੱਖਾ ਕਰਾਂਗੇ। ਜਿੰਨਾ ਵੀ ਸਾਥੋਂ ਹੋ ਸਕਿਆ ਅਸੀਂ ਵੱਧ ਚੜ੍ਹ ਤੇ ਇਲਾਕੇ ਵਿੱਚ ਲੋਕਾਂ ਨੂੰ ਲਾਭਵੰਦ ਕਰਕੇ ਇਹ ਬਿਜਲੀ ਦੇ ਬਿੱਲ ਜਿਹੜੇ ਨੇ, ਚਿੱਪ ਵਾਲੇ ਮੀਟਰ ਨੇ, ਇਹ ਅਸੀਂ ਨਹੀਂ ਲੱਗਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਤੁਸੀਂ?
ਅੱਜ ਅਸੀਂ ਸੰਯੁਕਤ ਮੋਰਚੇ ਦੇ ਕਿਸਾਨ ਦੇ ਸੱਦੇ ਤੇ ਅੱਜ ਜਿਹੜਾ ਬਿਜਲੀ ਘਰ ਅੱਗੇ ਧਰਨਾ ਦੇ ਰਹੇ ਹਾਂ। ਇਹ ਧਰਨਾ ਜਿਹੜਾ ਵੀਹ ਸੌ ਪੱਚੀ ਹੈ ਜਿਹੜਾ ਕਿ ਸਰਕਾਰ ਨੇ ਪਿੱਛੇ ਕਿਹਾ ਸੀ ਅਸੀਂ ਨਹੀਂ ਲਾ- ਕਰਾਂਗੇ, ਪਰ ਸਰਕਾਰ ਜਿਹੜੀ ਉਹਨੂੰ ਫਿਰ ਲਾਗੂ ਕਰ ਰਹੀ ਹੈ, ਕਿਉਂਕਿ ਉਹਦੇ ਨਾਲ ਇਹ ਹੈ ਕਿ ਕਿਸਾਨਾਂ ਦੇ ਜਿਹੜੇ ਘਰਾਂ ਦੇ ਮੀਟਰ ਆ, ਚਿੱਪ ਵਾਲੇ ਮੀਟਰ ਲਾ ਰਹੇ ਆ, ਉਹਦਾ ਜਿਸ ਤਰ੍ਹਾਂ ਆਪਾਂ ਮੋਬਾਇਲ 'ਚ ਪੈਸੇ ਭਰਦੇ ਆ, ਉਸੇ ਤਰ੍ਹਾਂ ਉਹਦੇ ਅੱਜ ਉਸ ਬਾਅਦ ਉਹਦਾ ਬਿੱਲ ਜਿੰਨਾ ਵੀ ਉਹ ਆਏਗਾ ਉਹ ਭਰਨਾ ਪੈਣਾ। ਇਸ ਦੇ ਨਾਲ ਮੋਟਰਾਂ ਦੀ ਵੀ ਬਿਲਿੰਗ ਜਿਹੜੀ ਉਹ ਹੋਣੀ ਹੈ, ਇਸ ਕਰਕੇ ਉਹਦਾ ਵਿਰੋਧ ਕਰ ਰਹੇ ਹਾਂ। ਅਤੇ ਹੋਰ ਵੀ ਜਿਹੜੇ ਜ਼ਮੀਨਾਂ ਜਿਸ ਤਰ੍ਹਾਂ ਰਿਕੁਆਇਰ ਕਰ ਰਹੀ ਹੈ ਸਰਕਾਰ, ਉਹਦਾ ਵੀ ਵਿਰੋਧ ਕਰ ਰਹੇ ਹਾਂ ਕਿ ਇਹ ਅਸੀਂ ਨਹੀਂ ਹੋਣ ਦੇਣਾ ਇਹ, ਕਿਉਂਕਿ ਮਾਰੂ ਨੀਤੀ ਹੈ ਕਿਸਾਨ ਮਜ਼ਦੂਰਾਂ ਵਾਸਤੇ, ਸਾਰਿਆਂ ਵਾਸਤੇ ਹੀ। ਇਸ ਕਰਕੇ ਇਹ ਧਰਨਾ ਦਿੱਤਾ ਗਿਆ। ਅਗਾਂਹ ਇਸ ਨੂੰ ਹੋਰ ਜ਼ਿਆਦਾ ਤਿੱਖਾ ਕਰਕੇ ਅਸੀਂ ਸਰਕਾਰ ਦੇ, ਕਿਉਂਕਿ ਜਿਹੜਾ ਭਗਵੰਤ ਮਾਨ ਹੈ ਇਹ ਬੀਜੇਪੀ ਦੇ ਹੱਥਾਂ 'ਤੇ ਖੇਡਦਾ ਸੈਂਟਰ ਗੌਰਮੈਂਟ 'ਤੇ, ਅਤੇ ਜਿਵੇਂ ਉਹ ਕਹਿੰਦੀ ਉਸੇ ਤਰ੍ਹਾਂ ਹੀ ਕਰ ਰਿਹਾ। ਅਤੇ ਪੰਜਾਬ 'ਚ ਬਹੁਤ ਜ਼ਿਆਦਾ ਜਿਹੜਾ ਇਹ ਕਿਸਾਨਾਂ ਦਾ ਨੁਕਸਾਨ ਹੋਣਾ, ਇਸ ਕਰਕੇ ਅਸੀਂ ਇਹ ਮੋਰਚਾ ਇਸ ਕਰਕੇ ਦੇ ਰਹੇ ਹਾਂ ਜੀ।
ਹਾਂਜੀ।
ਹਾਂਜੀ, ਅਮ, ਸਾਰੇ ਕਿਸਾਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਮੈਂ ਕਹਿਣਾ ਚਾਹੁੰਦਾ ਕਿ ਕਿਸਾਨ ਵੀਰਾਂ ਨੂੰ ਵੀ ਸਮਝਣਾ ਚਾਹੀਦਾ ਕਿ ਹਰੇਕ ਲੜਾਈ ਕਿਸਾਨਾਂ ਨੂੰ ਹੀ ਲੜਨੀ ਪੈਂਦੀ ਹੈ, ਤੇ ਪੰਜ ਸਾਲ ਆਪਣੇ ਤੋਂ ਵੋਟਾਂ ਲੈ ਕੇ ਸਰਕਾਰ ਨੂੰ, ਸੈਂਟਰ ਸਰਕਾਰ ਨੇ ਸੁਣਿਆ ਵੀ ਅੱਠ ਤਰੀਕ ਤੱਕ ਕਿਹਾ ਸੀ ਵੀ ਸਾਨੂੰ ਇਸ ਬਿੱਲ ਤੇ ਆਪਦੀ ਕੋਈ ਰਾਏ ਦਿਓ। ਅਜੇ ਤੱਕ ਕੋਈ ਬਿਆਨ ਕਿਸੇ ਵੀ ਸਰਕਾਰੀ ਮੰਤਰੀ ਦਾ, ਕਿਸੇ ਵਿਧਾਇਕ ਦਾ ਨਹੀਂ ਸੁਣਿਆ ਅਜੇ ਤੱਕ ਇਹ ਬਿੱਲ ਤੇ ਕਿਸੇ ਨੇ ਆਪਦਾ ਬਿਆਨ ਦਿੱਤਾ ਹੋਵੇ। ਤੇ ਲੋਕਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਪਿੰਡਾਂ 'ਚ ਆਉਣ ਤੋਂ ਖਿੱਚਣ ਅਤੇ ਪੁੱਛਣ ਵੀ ਤੁਸੀਂ ਵੋਟਾਂ ਲੈ ਕੇ ਮਲਾਈਆਂ ਖਾਣ ਵਾਸਤੇ ਵੋਟਾਂ ਲੈ ਜਾਂਦੇ, ਪੰਜ ਸਾਲ ਸਾਡੀ ਉਸ ਤੋਂ ਬਾਅਦ ਸਾਰ ਨਹੀਂ ਲੈਂਦੇ। ਇਸ ਕਰਕੇ ਇਹ ਬਿੱਲ ਜੀ ਗਰੀਬਾਂ ਵਾਸਤੇ ਬਹੁਤ ਮਾੜਾ, ਸਾਰਿਆਂ ਨੂੰ ਇਹਦਾ ਵੱਧ ਤੋਂ ਵੱਧ ਵਿਰੋਧ ਕਰਨਾ ਚਾਹੀਦਾ।